ਤਾਂ ਬਹੁਤ ਨਿੱਕੀ ਗੱਲ ਰਹਿ ਜਾਂਦੀ ਹੈ, ਪਰ ਕੋਈ ਕਰੇ। ਜੇ ਸਮੇਂ ਨਾਦਰ ਸ਼ਾਹ ਨੂੰ ਇਹ ਪਤਾ ਲੱਗਾ ਨਾ ਵੀ ਇਹ ਸਿੰਘ ਸੌਣ ਵੇਲੇ ਵੀ ਕਿਰਪਾਨ ਆਪਣੇ ਕੋਲ ਰੱਖ ਕੇ ਸੌਂਦੇ ਨੇ, ਹੱਥ ਦੇ ਵਿੱਚ ਇਹਨਾਂ ਦੇ ਕਿਰਪਾਨਾਂ ਹੁੰਦੀਆਂ ਨੇ, ਤੇ ਉਸ ਸਮੇਂ ਜਿਹੜਾ ਇਹ ਹੱਥ ਦੇ ਵਿੱਚ ਕਿਰਪਾਨਾਂ ਰੱਖ ਕੇ ਸੌਂਦੇ ਨੇ, ਕਿਰਪਾਨ ਨੂੰ ਗਲ ਲਾ ਕੇ ਸੌਂਦੇ ਨੇ। ਅਸਲ ਦੇ ਵਿੱਚ ਨਾਦਰ ਸ਼ਾਹ ਉਸ ਸਮੇਂ ਖਾਲਸੇ ਦੇ ਜੁਝਾਰੂ ਪੁਣੇ ਨੂੰ ਪੜ੍ਹ ਸੁਣ ਸੁਣ ਕੇ ਨਾ ਆਸ਼ਾਸ਼ ਕਰ ਉੱਠਿਆ ਸੀ। ਉਸ ਸਮੇਂ ਜ਼ਕਰੀਆ ਖਾਨ ਇੱਕ ਗੱਲ ਕਹੀ, ਕਹਿਣ ਲੱਗਾ ਇਹ ਮੁੱਠੀ ਭਰ ਨੇ, ਇਹਨਾਂ ਨੂੰ ਦਲ ਕੇ ਰੱਖ ਦਵਾਂਗੇ, ਮੁੱਠੀ ਭਰ ਨੇ, ਇਹਨਾਂ ਨੂੰ ਦਲ ਕੇ ਰੱਖ ਦਵਾਂਗੇ। ਉਸ ਸਮੇਂ ਨਾਦਰ ਸ਼ਾਹ ਨੇ ਇੱਕ ਗੱਲ ਕਹੀ ਸੀ, ਕਹਿਣ ਲੱਗਾ ਯੋਧੇ ਦਾ ਕੱਦ, ਯੋਧੇ ਦਾ ਕੱਦ ਭਾਵ ਗਿਣਤੀ ਉਸਨੇ ਗੱਲ ਕੀਤੀ, ਪਰ ਉਹਦੇ ਨਾਵਲ ਲਿਖਣ ਦਾ ਬੜਾ ਤਰੀਕਾ ਹੈ। ਉਹ ਕਹਿੰਦਾ ਯੋਧੇ ਦਾ ਕੱਦ ਜਿਹੜਾ ਹੈ ਉਹਦੀ ਗਿਣਤੀ ਤੋਂ ਨਹੀਂ ਮਾਪਿਆ ਜਾਂਦਾ, ਯੋਧੇ ਦਾ ਕੱਦ ਉਹਦੀ ਵੀਰਤਾ ਤੋਂ ਮਾਪਿਆ ਜਾਂਦਾ ਹੈ। ਤੇ ਉਹਨੇ ਇੱਕ ਗੱਲ ਕਹਿ ਦਿੱਤੀ ਸੀ, ਕਹਿਣ ਲੱਗਾ ਜੇ ਇਹ ਯੋਧੇ ਇੰਨੇ ਤਗੜੇ ਨੇ ਨਾ, ਕਹਿਣ ਲੱਗਾ ਮੈਨੂੰ ਜਿਹੜਾ ਏ ਉਹ ਲਾਲ ਕਿਲੇ ਦੇ ਉੱਤੇ ਝੂਲਦਾ ਹੋਇਆ ਹੈਦਰੀ ਨਿਸ਼ਾਨ ਡਾਵਾਂ ਡੋਲ ਹੁੰਦਾ ਦਿਖ ਰਿਹਾ। ਨਾਦਰ ਸ਼ਾਹ ਕਹਿ ਗਿਆ ਸੀ।